ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਹਾਜ਼ਰ ਹੋਏ ਹਾਂ ਜੀ ਬੌਣੇ ਗ੍ਰਹਿਾਂ ਬਾਰੇ ਕੁਐਸਚਨਾਂ ਦੇ ਬਾਰੇ ਗੱਲ ਕਰਦੇ ਹਾਂ। ਬਾਕੀ ਦੇ ਗ੍ਰਹਿ, ਅੱਠ ਗ੍ਰਹਿਾਂ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ ਜੀ। ਬੌਣੇ ਗ੍ਰਹਿ ਕਿਹੜੇ ਹਨ ਜੀ, ਕੀ ਉਹਨਾਂ ਨੂੰ ਕਹਿੰਦੇ ਹਨ ਜੀ? ਸੂਰਜੀ ਸਿਸਟਮ ਵਿੱਚ ਛੋਟੇ ਗ੍ਰਹਿ ਹੁੰਦੇ ਜੀ, ਉਹਨਾਂ ਨੂੰ ਬੌਣੇ ਗ੍ਰਹਿ ਕਿਹਾ ਜਾਂਦਾ ਹੈਗਾ। ਸੂਰਜ ਦੇ ਦੁਆਲੇ ਘੁੰਮਦਾ ਕੋਈ ਵੀ ਆਕਾਸ਼ੀ ਪਦਾਰਥ ਗੁਰੂਤਵਾਕਰਸ਼ਣ ਕਰਤਾ ਵਾਲਾ ਹੁੰਦਾ ਜੀ। ਆਕਾਰ ਵਿੱਚ ਲਗਭਗ ਗੋਲ ਹੁੰਦਾ ਜੀ। ਇਹ ਡਵਾਰਫ ਪਲੈਨਟ ਕਿਹਾ ਜਾਂਦਾ ਜਿਨ੍ਹਾਂ ਨੂੰ। ਸੈਰਸ, ਪਲੂਟੋ, ਹਿਊਮੀਆ, ਮੈਕਮੇਕ, ਐਰਿਸ ਬੌਣੇ ਗ੍ਰਹਿ ਹਨ ਜੀ। ਸੈਰਸ, ਪਲੂਟੋ, ਮਿਊ ਹਿਊਮੀਆ, ਮੈਕਮੇਕ, ਐਰਿਸ ਇਹ ਕਿਹੜੇ ਹਨ ਜੀ? ਬੌਣੇ ਗ੍ਰਹਿ ਹਨ ਜੀ। Comests ਕਿਹਨਾਂ ਨੂੰ ਕਿਹਾ ਜਾਂਦਾ? ਇਹ ਸੂਰਜ ਦੇ ਦੁਆਲੇ ਘੁੰਮਦੇ ਹਨ, ਕਈ ਵਾਰ ਨੇੜੇ, ਕਈ ਵਾਰ ਦੂਰ ਹੋ ਜਾਂਦੇ ਹਨ ਜੀ। ਇਹ ਆਮ ਤੌਰ ਤੇ ਕੁਆਈਪਰ ਬੈਲਟ ਵਿੱਚ ਪਾਏ ਜਾਂਦੇ ਨੇ। ਕਿੱਥੇ ਪਾਏ ਨੇ? ਕੁਆਈਪਰ ਬੈਲਟ ਵਿੱਚ ਜੀ। ਹਾਂਜੀ, comests ਕਿੱਥੇ ਪਾਏ ਜਾਂਦੇ ਨੇ ਜੀ? ਇਹ ਤਾਂ ਆਪਾਂ ਪੜ੍ਹ ਚੁੱਕੇ ਹਾਂ ਜੀ। ਸਭ ਤੋਂ ਵੱਧ ਫੇਮਸ ਜਿਹੜਾ ਧੂਮਕੇਤੂ ਸੀਗਾ ਜੀ, ਹਰ ਛਿਹੱਤਰ ਸਾਲਾਂ ਵਿੱਚ ਦੀ ਇੱਕ ਵਾਰ ਦਿਖਾਈ ਦਿੰਦਾ ਹੈ। ਹੈਲੇ ਦਾ ਧੂਮਕੇਤੂ ਆਖਰੀ ਵਾਰ ਜੀ ਉੱਨੀ ਸੌ ਛਿਆਸੀ ਵਿੱਚ ਦੇਖਿਆ ਗਿਆ ਸੀ। ਇਹ ਕੁਐਸਚਨ ਪੁੱਛਿਆ ਜਾ ਸਕਦਾ ਜੀ, ਹੈਲੇ ਦਾ ਧੂਮਕੇਤੂ ਕਦੋਂ ਦਿਖਾਈ ਦਿੱਤਾ ਸੀ? ਇਹ ਆਖਰੀ ਵਾਰ ਉੱਨੀ ਸੌ ਛਿਆਸੀ ਵਿੱਚ ਦੇਖਿਆ ਗਿਆ ਸੀ। ਹਾਂਜੀ, ਅਗਲਾ ਕੁਐਸਚਨ ਹੈ ਜੀ, ਉਲਕਾ ਤੇ ਉਲਕਾ ਪਿੰਡ ਜੀ। ਇਹ ਚਟਾਨਾਂ ਦੇ ਤੇ ਛੋਟੇ ਟੁਕੜੇ ਸੂਰਜ ਦੇ ਦੁਆਲੇ ਘੁੰਮਦੇ ਹਨ, ਉਹਨਾਂ ਨੂੰ ਉਲਕਾ ਪਿੰਡ ਕਿਹਾ ਜਾਂਦਾ ਜੀ। ਸਾਡੇ ਵਾਯੂਮੰਡਲ ਵਿੱਚ ਦਾਖਲ ਹੋਣ ਤੋਂ ਪਹਿਲਾਂ ਉਹਨਾਂ ਨੂੰ ਮੈਟੋਰਾਈਡ ਕਿਹਾ ਜਾਂਦਾ ਸੀਗਾ। ਤੇਜ਼ੀ ਨਾਲ ਵਾਯੂਮੰਡਲ ਵਿੱਚ ਜਦੋਂ ਇਹ ਦਾਖਲ ਹੁੰਦੇ ਤਾਂ ਕਈ ਬਹੁਤ ਵਾਰ ਤੇ ਸੜ ਜਾਂਦੇ ਹਨ। ਸਾਡੇ ਵਾਯੂਮੰਡਲ ਵਿੱਚ ਦਾਖਲ ਹੋਣ ਤੋਂ ਬਾਅਦ ਉਹਨਾਂ ਨੂੰ ਮੀਟੀਅਰ ਕਿਹਾ ਜਾਂਦਾ। ਜੇ ਕਈ ਵਾਰ ਕੁਐਸਚਨ ਇਹ ਪੁੱਛਿਆ ਜਾਂਦਾ, ਵਾਯੂਮੰਡਲ ਵਿੱਚ ਦਾਖਲ ਹੋਣ ਤੋਂ ਪਹਿਲਾਂ ਨੂੰ ਕੀ ਕਹਿੰਦੇ ਆ? ਮੈਟੋਰਾਈਡ ਕਿਹਾ ਜਾਂਦਾ ਜੀ। ਦਾਖਲ ਹੋਣ ਤੋਂ ਬਾਅਦ ਨੂੰ ਮੀਟੀਅਰ ਕਿਹਾ ਜਾਂਦਾ ਜੀ। ਕੁਝ ਟੁਕੜੇ ਟੁਕੜੇ ਧਰਤੀ ਤੇ ਪੂਰੀ ਤਰ੍ਹਾਂ ਨਾਲ ਨਹੀਂ ਸੜਦੇ ਜੀ। ਕੁਝ ਟੁਕੜੇ ਧਰਤੀ ਦੇ ਤੇ ਪੂਰੀ ਤਰ੍ਹਾਂ ਨਾਲ ਨਹੀਂ ਸੜਦੇ, ਸਗੋਂ ਇਹ ਧਰਤੀ ਤੇ ਡਿੱਗਦੇ ਹਨ ਜੀ ਤਾਂ ਟੋਏ ਬਣ ਜਾਂਦੇ। ਜਿੱਥੇ ਡਿੱਗਦੇ ਨੇ ਤਾਂ ਟੋਏ ਬਣ ਜਾਂਦੇ। ਉੱਤਰੀ ਐਰੋਜਨ ਐਰੀਜ਼ੋਨਾ ਕ੍ਰੇਟਰ ਭਾਰਤ ਦੇ ਵਿੱਚ ਮਹਾਰਾਸ਼ਟਰ ਦੇ ਬੁਲਢਾਣਾ ਜ਼ਿਲ੍ਹੇ ਵਿੱਚ ਚੁਨਾਰ ਝੀਲ ਦੇ ਉਲਕਾ ਦੇ ਪ੍ਰਭਾਵ ਕਰਕੇ ਬਣਿਆ ਜੀ। ਕਈ ਵਾਰ ਕੁਐਸਚਨ ਇਹ ਪੁੱਛਿਆ ਜਾਂਦਾ ਹੁੰਦਾ ਕਿ ਭਾਰਤ ਵਿੱਚ ਮਹਾਰਾਸ਼ਟਰ ਦੇ ਬੁਲਢਾਣਾ ਕਿਹੜੇ ਉਹਦੇ ਵਿੱਚ ਹੋਇਆ ਸੀ ਜੀ? ਬੁਲਢਾਣਾ ਜ਼ਿਲ੍ਹੇ ਵਿੱਚ ਹੀ ਜਿਹੜੇ ਚੁਨਾਰ ਝੀਲ ਦੇ ਉਲਕਾ ਦੇ ਪ੍ਰਭਾਵ ਕਰਕੇ ਬਣਾਇਆ ਗਿਆ ਸੀ। ਉਪਗ੍ਰਹਿ ਕਿਹੜੇ ਹੁੰਦੇ ਨੇ ਜੀ? ਸੈਟਲਾਈਟਸ ਕਹਿੰਦੇ ਨੇ ਜਿਨ੍ਹਾਂ ਨੂੰ। ਉਹ ਸੈਟਲਾਈਟਸ ਪੱਛਮ ਤੋਂ ਪੂਰਬ ਵੱਲ ਇੱਕ ਗ੍ਰਹਿ ਨੇ ਦੁਆਲੇ ਘੁੰਮਦੇ ਹਨ ਜੀ, ਇੱਕ ਗ੍ਰਹਿ ਦੇ ਦੁਆਲੇ ਘੁੰਮਦੇ ਹਨ। ਇਹਨਾਂ ਵਿੱਚ ਕੋਈ ਵਾਯੂਮੰਡਲ ਤੇ ਪਾਣੀ ਨਹੀਂ, ਇਹਨਾਂ ਦੇ ਵਾਯੂਮੰਡਲ ਤੇ ਕੋਈ ਪਾਣੀ ਨਹੀਂ ਹੈਗਾ। ਯੂਰੇਨਸ ਦੇ ਸਤਾਈ ਨੇ, ਨੈਪਚੂਨ ਦੇ ਤੇਰਾਂ ਨੇ ਜੀ, ਮਾਰਸ ਦੇ ਦੋ ਨੇ, ਅਰਥ ਦਾ ਇੱਕ ਹੈ ਜੀ, ਵੀਨਸ ਦਾ ਜ਼ੀਰੋ ਹੈ ਜੀ, ਮਰਕਰੀ ਦਾ ਜ਼ੀਰੋ ਹੈ। ਹਾਂਜੀ, ਅਗਲਾ ਹੈ ਜੀ ਚੰਦਰਮਾ, ਜਿਹਨੂੰ ਮੂਨ ਕਹਿੰਦੇ ਨੇ। ਇਹ ਧਰਤੀ ਦਾ ਉਪਗ੍ਰਹਿ ਹੈ ਜੀ। ਇਹ ਆਪਾਂ ਜਾਣਦੇ ਹੀ ਹਾਂ ਕਿ ਪਿੱਛੇ ਪੜ੍ਹਿਆ ਹੈਗਾ, ਧਰਤੀ ਦਾ ਇਹਨੂੰ ਉਪਗ੍ਰਹਿ ਕਿਹਾ ਜਾਂਦਾ। ਧਰਤੀ ਤੋਂ ਤਿੰਨ ਲੱਖ ਚੁਰਾਸੀ ਹਜ਼ਾਰ ਚਾਰ ਸੌ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ। ਇਹ ਧਰਤੀ ਧਰਤੀ ਦੇ ਦੁਆਲੇ ਘੁੰਮਦਾ ਹੈ ਜੀ। ਇਹਦਾ ਵਿਆਸ ਹੈ ਤਿੰਨ ਹਜ਼ਾਰ ਚਾਰ ਸੌ ਛਿਹੱਤਰ ਕਿਲੋਮੀਟਰ ਹੈ ਜੀ। ਇੱਥੇ ਵਾਤਾਵਰਨ ਦੇਖਣ ਨੂੰ ਨਹੀਂ ਮਿਲਿਆ ਕਿ ਐਟਮੋਸਫੀਅਰ ਐਬਸੈਂਟ ਹੈ ਜੀ। ਧਰਤੀ ਚੰਦ ਚੰਦ ਧਰਤੀ ਦੇ ਦੁਆਲੇ ਘੁੰਮਣ ਨੂੰ ਸਤਾਈ ਦਿਨ ਸੱਤ ਘੰਟੇ ਤਰਤਾਲੀ ਮਿੰਟ ਲੱਗਦੇ ਹਨ। ਚੰਦਰਮਾ ਸੂਰਜੀ ਪ੍ਰਣਾਲੀ ਦਾ ਸਭ ਤੋਂ ਵੱਡਾ ਕੁਦਰਤੀ ਉਪਗ੍ਰਹਿ ਹੈ ਜੀ। ਸਭ ਤੋਂ ਵੱਡਾ ਕੁਦਰਤੀ ਉਪਗ੍ਰਹਿ ਕਿਹਨੂੰ ਕਿਹਾ ਜਾਂਦਾ? ਚੰਦਰਮਾ ਨੂੰ ਕਿਹਾ ਜਾਂਦਾ ਜੀ।
ਰੌਸ਼ਨੀ ਇਹਦੀ ਡੇਢ ਮੈਂ ਸੈਕਿੰਡ ਦੇ ਵਿੱਚ ਧਰਤੀ ਤੇ ਪਹੁੰਚ ਜਾਂਦੀ ਹੈ ਜੀ। ਧਰਤੀ ਤੇ ਨਾਲੋਂ ਛੋਟਾ ਹੈ ਜੀ। ਗੁਰੂਤਾ ਖਿੱਚ ਦਾ ਇੱਕ ਬਟਾ ਛੇ ਹਿੱਸਾ ਹੈ ਜੀ। ਅਪੋਲੋ ਨਾਸਾ ਗਿਆਰਾਂ ਨਾਸਾ ਦੁਆਰਾ ਭੇਜਿਆ ਗਿਆ ਸੀ। ਚੰਦਰਮਾ ਤੇ ਉਤਰਨ ਵਾਲਾ ਪਹਿਲਾ ਮਨੁੱਖੀ ਮਿਸ਼ਨ ਸੀਗਾ। ਇੱਕੀ ਜੁਲਾਈ ਉੱਨੀ ਸੌ ਉਣਹੱਤਰ ਚੰਦ ਦੀ ਸਤ੍ਹਾ ਤੇ ਗਿਆ ਸੀ ਜੀ। ਕਦੋਂ ਗਿਆ ਸੀ ਜੀ? ਇੱਕੀ ਜੁਲਾਈ ਉੱਨੀ ਸੌ ਉਣਹੱਤਰ ਨੂੰ ਚੰਦ ਦੀ ਸਤ੍ਹਾ ਤੇ ਗਿਆ ਸੀਗਾ। ਪੂਰਨਮਾਸੀ ਵਾਲੇ ਦਿਨ ਜੀ ਚੰਨ ਪੂਰਾ ਦਿਖਾਈ ਦਿੰਦਾ ਹੈਗਾ। ਪੂਰਨਮਾਸੀ ਵਾਲੇ ਦਿਨ ਜੀ ਚੰਨ ਪੂਰਾ ਦਿਖਾਈ ਦਿੰਦਾ। ਕਈ ਵਾਰ ਕੁਐਸਚਨ ਪੁੱਛਿਆ ਜਾਂਦਾ ਹੈਗਾ ਵੀ ਪੂਰਨਮਾਸੀ ਵਾਲੇ ਦਿਨ ਚੰਨ ਕਿਹੋ ਜਿਹਾ ਦਿਖਾਈ ਦਿੰਦਾ, ਇੱਥੇ ਪੂਰਾ ਦਿਖਾਈ ਦਿੰਦਾ ਹੈ। ਬਾਕੀ ਦੇ ਪੰਦਰਾਂ ਦਿਨ ਇਹ ਧਰਤੀ ਨੁਮਾ ਰੂਪ ਦੇ ਵਿੱਚ ਦਿਖਾਈ ਦਿੰਦਾ ਹੈਗਾ ਜੀ। ਹਾਂਜੀ, ਇਹ ਸਨ ਜੀ ਸਾਡੇ ਛੋਟੇ ਗ੍ਰਹਿ, ਜਿੰਨੇ ਵੀ ਮਤਲਬ ਕਿ ਗ੍ਰਹਿ ਨੇ, ਅੱਠ ਗ੍ਰਹਿ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ। ਜਿਹੜੇ ਬਾਕੀ ਦੇ ਗ੍ਰਹਿ ਸੀ ਉਹਨਾਂ ਦੇ ਬਾਰੇ ਵੀ ਕੰਪਲੀਟ ਕਰ ਚੁੱਕੇ ਹਾਂ ਜੀ। ਅੱਗੇ ਆਪਾਂ ਧਰਤੀ ਬਾਰੇ ਪੜ੍ਹਾਂਗੇ। ਹਾਂਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ ਜੀ, ਤਾਂ ਜੋ ਅੱਗੇ ਹੋਰ ਵੀਡੀਓ ਲੈ ਕੇ ਹਾਜ਼ਰ ਹੋਈਏ ਜੀ। ਵਾਹਿਗੁਰੂ।